ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ ਜੀ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਪੰਜ ਗਾਵਾਂ ਤਾਂ ਜੀ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਜਮਾ ਛੋਟੇ ਮੁੱਲ ਦੀ। ਜਿਹਨੂੰ ਪਸੰਦ ਆਉਣਗੀਆਂ ਜੀ, ਨੰਬਰ ਸਕਰੀਨ ਤੇ ਚੱਲੂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464028356 ਜੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਜੀ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਤੀਜਾ ਕਿ ਚੌਥਾ ਦਿਨ ਹੈ ਜੀ।
ਠੀਕ ਆ ਬਾਈ, ਹੁਣ ਕਿੰਨਾ ਬੌਲਾ ਤਿਆਰ ਆ ਜੀ?
ਬੌਲਾ ਦਾ ਵੀਰੇ ਹੋਊਗਾ ਇਹਦੇ ਥੱਲੇ 12 ਤੋਂ ਪਲੱਸ।
ਠੀਕ ਆ ਜੀ।
ਆਪਾਂ 11 ਕਿਲੋ ਮੰਨ ਕੇ ਚੱਲੋ।
11 ਜੋਕ ਕੇ ਦੇ ਦਾਂਗੇ।
ਮੈਂ ਤਿੰਨ ਟਾਈਮ ਚੋਵੇ ਯਾਰ ਕੋਈ ਆਪਦਾ।
ਠੀਕ ਆ ਬਾਈ, ਥਣਾ ਦੀ ਡਨ ਆ ਜੀ?
ਜਮਾ ਓਕੇ ਵੀਰੇ।
ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ ਜੀ, 3 ਤੋਂ 4 ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਵੱਛਾ ਹੈ ਜੀ। ਜਿਹੜਾ ਨੈਟ ਬੌਲਾ ਤਿਆਰ ਆ ਜੀ, ਉਹ 12 ਕਿਲੋ ਆ, 11 ਕਿਲੋ। ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜੇ ਕੋਈ, ਦੋ ਟਾਈਮ ਚੋਲੇ, ਚਾਰ ਚੋਲੇ ਤੇ ਚਾਹੇ ਕੋਈ ਛੇ ਟਾਈਮ ਚਵਾਈ ਕਰ ਲੈ ਜੀ। ਥਣਾ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਇੱਕ ਵੈਸੇ ਹੀ ਆ ਬਾਈ ਮਾੜੀ ਜੀ ਫੋਟ ਜੀ ਆ।
ਵੈਸੇ ਤਾਂ ਵੀਰੇ ਉਹਦਾ ਨਹੀਂ ਇੰਨੀ ਕਰਦੀ, ਮੂੰਹ ਨਹੀਂ ਇੰਨੀ।
ਠੀਕ ਆ ਜੀ, ਇੱਕ ਮਾੜੀ ਜੀ ਫੋਟ ਜੀ ਆ, ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ। ਚੱਲਦੀ ਨਹੀਂ ਗੀ, ਮੂੰਹ ਹੀ ਹੈ ਨਹੀਂ ਉਹਦਾ। ਬਾਕੀ ਥਣਾ ਦੇ ਸਾਈਜ਼ ਚਾਰ ਹੀ ਸੋਹਣੇ ਆ। ਮੁੱਲ ਬਾਈ ਲੈਣ ਦੇਣ ਜੇ ਵਾਲੀ ਕਰਨੇ ਆਪਾਂ।
ਇਹ ਤੇ ਆਪਾਂ ਲੈਣ ਦੇਣਾ ਇਹ ਕਰਨਾ, ਆਪਾਂ ਕਿ ਨਹੀਂ ਇਹ 47,000 ਦੀ ਵੱਛੀ ਦੇ ਦਾਂਗੇ।
47,000 ਦੀ ਦੇ ਦਾਂਗੇ।
ਹਾਂਜੀ, ਕੋਈ 50 ਨਹੀਂ, ਕੋਈ 55 ਨਹੀਂਗਾ।
ਠੀਕ,
ਉਹ ਠੰਡੀ ਸੀਲ ਆ, ਜਦੋਂ ਮਰਜ਼ੀ ਕੋਈ ਹੱਥ ਚਲਾਈਏ ਉਹਨੂੰ।
ਠੰਡੀ ਸੀਲ ਪੂਰੀ ਆ ਜੀ।
ਧਾਰਾਂ ਵੀ ਢਲਕੀ ਮਾਰਨੀ ਆਉਣ ਕੋਲ।
47,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ। 2 ਨੰਬਰ ਜਰਸੀ ਨਗੀਨਾ ਪੀਸ ਜੀ।
ਇਹ ਪਲੂਣ ਵੱਛੀ ਸੂਈ ਹੈ ਜੀ।
ਦੰਦੋ ਜੀ?
ਦੰਦ ਨਹੀਂ ਦੇਖੇ ਯਾਰ।
ਦੇਖੇ ਨਹੀਂ।
ਨਹੀਂ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂਈ ਆ।
ਬੱਚਾ ਕੀ ਦਿੱਤਾ ਜੀ?
ਵੱਛਾ ਦੇਤਾ ਇਹਨੇ ਵੀ।
ਇਹਦੇ ਥੱਲੇ ਬੌਲਾ ਕਿੰਨਾ ਤਿਆਰ ਆ?
ਇਹ 9 ਤੋਂ 10 ਵਿੱਚ ਹੋਊਗਾ।
9 ਤੋਂ 10 ਜੀ।
ਹਾਂਜੀ ਹਾਂਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। 9 ਤੋਂ 10 ਕਿਲੋ ਨੈਟ ਤਿਆਰ ਹੋਊਗਾ ਜੀ। ਬਾਕੀ ਤਸੱਲੀ ਤੁਸੀਂ ਕਰ ਲਿਓ। ਚਾਰ ਹੀ ਥਣ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਸੋਹਣਾ ਹਵਾਨਾ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਵੈਸੇ ਹੀ ਆ ਬਾਈ ਮਾੜੀਆਂ ਮਾੜੀਆਂ ਮਗਰ ਬੂਧੀਆਂ ਜੀਆਂ।
ਹਾਂ, ਉਹ ਤਾਂ ਮੱਕੀ ਦੇ ਦਾਣੇ ਜਿੰਨੀ ਆ, ਉਹ ਤਾਂ ਹੈ ਮੂੰਹ ਮਾ।
ਠੀਕ ਆ ਜੀ, ਮਾੜੀਆਂ ਹੀ ਆ ਵੈਸੇ ਹੀ ਆ ਬਾਈ ਕਹਿੰਦਾ, ਬੂਬੀਆਂ ਹੀ ਆ, ਬਾਕੀ ਉਹ ਚੱਲਦੀਆਂ ਨਹੀਂ ਗਿਆ, ਬੇਫਿਕਰ ਹੋ ਜਾਓ। ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ। ਇਹਦਾ ਮੁੱਲ ਬਾਈ?
ਇਹਦਾ ਆਪਾਂ 60,000 ਦੀ ਵੱਛੀ ਦੇ ਦਾਂਗੇ।
ਹੋ ਜੂ ਲੈਸ?
ਮੈਂ ਮਾਨਤਾਨ ਨਹੀਂ ਹੋਊਗਾ ਕਿਉਂਕਿ ਬਾਹਲਾ ਮੈਂ ਮੰਗਿਆ ਨਹੀਂ, ਵੱਡੀ ਵੱਛੀ ਹੈ ਕਿਹੜੇ ਛੋਟੀ ਆ ਉਹ।
ਸਹੀ ਗੱਲ ਹੈ, 60,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਤਸੱਲੀ ਤੁਸੀਂ ਕਰ ਲਿਓ ਜੀ।
ਹੈਲੋ।
3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ ਜੀ।
ਇੱਕ ਹਫ਼ਤੇ ਦੀ ਕੱਚੀ ਹੈ ਜੀ।
ਇੱਕ ਹਫ਼ਤੇ ਦੀ ਕੱਚੀ ਹੈ।
ਹਾਂਜੀ।
ਕਿੰਨਾ ਕੁ ਪਾਜੂ ਬਾਈ ਦੁੱਧ?
ਮਾਲਕਾਂ ਨੇ ਦੱਸਿਆ ਜੀ ਵੀ 20 ਤੋਂ ਪਲੱਸ ਚ ਹੋਇਆ ਵਾ।
ਠੀਕ ਹੈ ਜੀ।
ਵੀ ਗਰਮੀ ਆ, ਆਪਾਂ ਵੀ 20 ਕਿਲੋ ਹੀ ਮੰਨ ਕੇ ਚੱਲੋ। ਤੇ ਉਹ ਸਿਆਲ ਹੁੰਦੇ ਫੇਰ ਭਣਾ 25 ਕਹਿੰਦੇ, 28 ਕਹਿੰਦੇ, ਜਿੱਡੀ ਵੱਡੀ ਵਹਿੜ ਆ।
ਸਹੀ ਗੱਲ ਹੈ ਜੀ।
ਇਹਨਾਂ ਜਵਾਬ ਹੀ ਦੇਣਾ ਜੀ ਇਹਨੇ। ਪਰ ਗਰਮੀ ਆ, ਬੱਸੋਂ ਬਾਹਰ ਆ ਕੰਮ।
ਠੀਕ ਹੈ ਜੀ।
20 ਕਿਲੋ ਵੀ ਦੁੱਧ ਬਹੁਤ ਹੁੰਦਾ।
ਠੀਕ ਆ ਬਾਈ, ਬਹੁਤ ਹੁੰਦਾ ਜੀ। ਗਰਮੀ ਬਾਈ ਪੈ ਵੀ ਬਹੁਤ ਰਹੀ ਹੈ ਜੀ।
ਹਾਂਜੀ ਹਾਂਜੀ।
ਗਰਮੀ ਅੰਤਾਂ ਦੀ ਗਰਮੀ ਕਹਿ ਸਕਦੇ ਹਾਂ ਆਪਾਂ। ਕੱਚੀ ਜ਼ਰੂਰ ਆ ਜੀ ਹਫ਼ਤੇ ਦੀ। ਬਾਈ ਕਹਿੰਦਾ ਜਿੱਦਾਂ ਸਿਆਲ ਹੁੰਦਾ ਤਾਂ ਜਿੰਨਾ ਮਰਜ਼ੀ ਚੋ ਲੈਂਦੇ ਜੀ, ਪਰ ਹੁਣ 20 ਕਿਲੋ ਵੀ ਮਾਇਨੇ ਰੱਖਦਾ ਜੀ। ਹਫ਼ਤੇ ਦੀ ਕੱਚੀ ਆ, ਹਫ਼ਤੇ ਤੱਕ ਦਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਵੱਡੀ ਆ ਜੀ, ਬਾਕੀ ਕੋਈ ਛੋਟੀ ਨਹੀਂ ਗੀ। HF ਜਿੱਡਾ ਕੱਦ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ ਜੀ, ਦੇਖ ਸਕਦੇ ਹੋ। ਵਜਨ ਵੀ ਚੰਗਾ, ਵਜੂਦ ਵੀ ਚੰਗਾ ਜੀ। ਮੋੜ ਲਈ ਵੀਰ।
ਉਹ ਧਧਾਰੇ ਦਾ ਕਰਦੀ ਹੈ, ਸੰਗਲ ਪਾਇਆ ਸੀ ਨਾ ਉਹਨਾਂ ਦਾ।
ਠੀਕ ਹੈ ਜੀ। ਥੋੜੀ ਜਿਹੀ ਔਲ ਕਰਦੀ ਆ ਜੀ, ਚਾਰ ਹੀ ਥਣ ਆ, ਗੈਪ ਤੇ ਲੱਗੇ ਵੇ ਆ। 20 ਕਿਲੋ ਆਰਾਮ ਨਾਲ ਹੀ ਦੇ ਦੇਣਾ ਜੀ। ਐਡੀ ਵੈੜ ਨੇ ਨਾ ਦਿੱਤਾ ਤਾਂ ਬਾਈ ਦੇਣਾ ਵੀ ਫਿਰ ਕਿਹਨੇ ਆ। ਇਹਦਾ ਮੁੱਲ ਜੀ?
ਇਹਦਾ ਬਰਾੜ ਜੇ ਤਾਂ ਸਮਝ ਲਾ ਵੀ ਸਿਆਲਾਂ ਵਾਲਾ ਕੰਮ ਹੁੰਦਾ ਫਿਰ ਤਾਂ ਜਿੰਨੇ ਦੀ ਮਰਜ਼ੀ ਵੇਚ ਦਿੰਦੇ।
ਹਾਂਜੀ।
ਹੁਣ ਇਹਦਾ ਮੁੱਲ ਆਪਾਂ 75,000 ਦੀ ਵੱਛੀ ਦੇਵਾਂਗੇ।
ਹਾਂਜੀ ਜੀ।
ਪੂਰੀ ਢੱਲ ਢੋਲਾ ਯਾਰ, ਹਜੇ ਤਾਂ ਦੇਖ ਕੇ ਲੇਵਾ ਬਣਨਾ ਇਹਦਾ।
ਇਹ ਤਾਂ ਬਹੁਤ ਥੱਬੇ ਦਾ ਹਵਾਨਾ ਤਿਆਰ ਕਰੂ ਜੀ।
ਹਾਂ, ਬਾਕੀ ਥਾਂ ਥੂਣ ਦੇਖ ਜਿਹੜਾ ਬਰਾੜ ਲੱਗਾ।
ਥਣ ਪੂਰਾ ਟੌਪ ਦਾ, ਐਨ ਮੰਜੇ ਦੇ ਪਾਵੇ ਵਾਂਗੂ ਵਿੱਥ ਤੇ ਲਾਏ ਵੇ ਜਿਵੇਂ ਵੈਲਡ ਕੀਤੇ ਹੁੰਦੇ ਆ।
ਦੇਖ। ਹਾਂ, ਪੂਰੇ ਐਨ ਗਿੱਠ ਗਿੱਠ ਦੇ ਸਮਝ ਜਾਉਂਗੇ।
ਸਹੀ ਗੱਲ ਹੈ ਜੀ। 75,000 ਚ ਮਾਣ ਤਾਣ ਕਰ ਦਾਂਗੇ। ਅੱਗੇ ਬਾਈ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂਈ, ਘੰਟਾ ਕੁ ਹੋ ਗਿਆ ਸੂਈ ਨੂੰ।
ਠੀਕ ਆ ਬਾਈ, ਬੱਚਾ ਕਿ ਮਗਰ ਵੱਛੀ ਚੰਗੀ ਦੇਗੀ ਜੀ।
ਮਗਰ ਵੱਛੀ ਆ ਗਈ ਮਗਰ। ਵੱਛੀ ਬਾਹਲੀ ਵਧੀਆ ਵਾ ਦੂਜੀ, ਇਹ ਸਾਈਡ ਚ ਆ ਗਈ ਵੱਛੀ।
ਸਹੀ ਗੱਲ ਆ ਜੀ। ਜੇਰ ਪੈਣੀ ਹਜੇ ਬਾਕੀ ਆ। ਥਣਾਂ ਦੀ ਡਨ ਆ ਜੀ।
ਜਮਾ ਓਕੇ ਜੀ। ਮੈਂ ਹੁਣ ਚੋਇਆ 3 ਕਿਲੋ ਚੋਇਆ, ਮੈਂ ਆਪਾਂ ਝੂਠ ਮਾਰੀ ਜਾਈਏ, ਮੈਂ 5 ਚੋਇਆ, 4 ਚੋਇਆ, 3 ਕਿਲੋ ਚੋਇਆ, ਵੱਛੀ ਨੂੰ ਪਿਆ ਤਾ।
ਠੀਕ ਆ, ਠੀਕ ਆ ਬਾਈ, ਤੋਰ ਕੇ ਦਿਖਾ ਦਈਏ ਵੀਰੇ। ਅੰਗ ਕ੍ਰੋਸ ਆ ਜੀ, ਤਾਜੀ ਸੂਈ ਆ, ਜੇਰ ਪੈਣੀ ਹਜੇ ਬਾਕੀ ਆ, 1.5 ਕੁ ਘੰਟਾ ਹੀ ਹੋਇਆ। ਵੱਛੀ ਪੂਰੀ ਟੌਪ ਦੀ ਆਇਆ, ਸ਼ਹਿਰ ਚ ਬਾਈ ਦੱਸਦਾ ਕਿ ਪੈਂਦੀ ਆ। 3 ਕਿਲੋ ਬੋਲਾ ਕੱਢਿਆ ਹੋਇਆ ਜੀ, ਕਿਉਂਕਿ ਬੈਠਣ ਜੋਗਾ ਕਰਨਾ ਸੀਗਾ ਪਸ਼ੂ ਨੂੰ। ਥਣਾਂ ਦੀ ਡੰਨ ਆ, ਬੇਫਿਕਰ ਹੋ ਜਾਓ। ਅੱਗੇ ਦੁੱਧ ਤੁਹਾਡੀ ਸੇਵਾ ਦਾ, ਕਿਉਂਕਿ ਗਰਮੀ ਦਾ ਸੀਜ਼ਨ ਆ, ਗਰਮੀ ਘੱਟ ਮਨਾਊਗੀ ਤੇ ਫੈਟ ਇਹਦੀ ਚ ਸਾਰੀਆਂ ਦੇ ਚੰਗੀ ਆਊਗੀ, ਕਿਉਂਕਿ ਸਾਰੇ ਥੋੜੀਆਂ ਜਿਹੀਆਂ ਘੱਟ ਗਰਮੀ ਬਣਾਉਣਗੀਆਂ ਤੇ ਪਰ ਗਰਮੀ ਪੈ ਬਹੁਤ ਜ਼ਿਆਦਾ ਰਹੀ ਹੈ ਜੀ।
ਮਗਰ ਤੁਹਾਨੂੰ ਵੱਛੀ ਮਿਲ ਜਾਣੀ ਹੈ ਜੀ। ਇਹਦਾ ਮੁੱਲ ਬਾਈ?
ਇਹ ਆਪਾਂ 46,000 ਦੀ ਵੱਛੀ ਦੇ ਦਾਂਗੇ।
ਠੀਕ ਹੈ, ਇਹਦਾ ਮੁੱਲ ਬਾਈ 46।
ਬਾਕੀ ਠੰਡੀ ਠੁੰਡੀ ਹੈ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਹੈ, ਭੂਰਾ ਵੀ ਬਰਾੜ ਲੈ।
ਠੀਕ ਹੈ ਜੀ।
ਧਾਰਾਂ ਮਾਰਨੇ ਮਾਰ ਵੀ ਦਿੰਦੇ ਲੈ, ਬਾਹਲੀਆਂ ਨਹੀਂ ਮਾਰਦੇ, ਥੱਲੇ ਦੁੱਧ ਖਰਾਬ ਹੋਊਗਾ। ਲੈ ਇੰਨੀ ਠੰਡੀ ਹੈ ਸੀਲ, ਮੈਂ ਯਾਰ ਬਰਫੀ ਹੈ ਇੱਕ ਹਿਸਾਬ ਦੀ।
ਲਓ ਜੀ, ਚੈੱਕ ਕਰੋ, ਠੰਡੀ ਸੀਲ ਪੂਰੀ ਹੈ ਜੀ। ਹਾਂ, ਕਿੰਨਾ ਮੁੱਲ ਦੱਸਿਆ ਸੀ?
ਇਹ 46,000 ਦੀ ਵੱਛੀ ਦੇਵਾਂਗੇ ਜੀ।
46,000 ਚ ਮਾਣ ਤਾਣ ਕਰ ਦਾਂਗੇ ਜੀ। ਅੱਗੇ ਬਾਈ 5 ਨੰਬਰ।
ਇਹ ਰਾਤ ਸੂਈ ਆਈ ਜਰਸੀ,
ਹਾਈਟ ਨਾਰਮਲ ਆ ਬਾਈ, ਹਵਾਨਾ ਵੱਡਾ ਆ।
ਉਹ ਇਹਨਾਂ ਦਾ ਯਾਰ ਸਿਰਾ ਹੀ ਹੈ, ਸਾਡੇ ਨਾਲ ਵੀ ਲੈ ਕੇ ਤੁਰ ਨਹੀਂ ਹੁੰਦਾ ਇਹ ਤੋਂ। ਬਸ ਸਵੇਰੇ 4 ਕਿਲੋ ਦੁੱਧ ਚੋਇਆ ਆਪਾਂ ਇਹਦਾ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂ, ਤੇ ਵੱਛੀ ਨੂੰ ਜਗ੍ਹਾ ਦਾ ਇਹਦਾ।
ਮੈਨੂੰ ਵੀ ਬਾਹਰ ਲੈ ਗਏ। ਬੱਚਾ ਕੀ ਦਿੱਤਾ ਜੀ?
ਵੱਛੀ ਹੈ ਜੀ, ਵੱਛੀ ਬਾਹਲੀ ਬਰੀਡ ਦੀ ਆ। ਉਹ ਕਹਿਣ ਨੂੰ ਤਾਂ ਬਣਾ ਜਿਹੜਾ ਮਰਜ਼ੀ ਸੀਮਨ ਕਹਿ ਲਈਏ, ਪਰ ਆਪਾਂ ਨੂੰ ਪਤਾ ਹੀ ਨਹੀਂ ਯਾਰ ਜਿਹੜੇ ਨੇ।
ਬੱਚੀ ਦੇ ਪਤਾ ਹੀ ਨਹੀਂ, ਪਰ ਦੇਖੇ ਤੋਂ ਪਤਾ ਲੱਗ ਹੀ ਜਾਂਦਾ ਬਾਈ।
ਹਾਂ
ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਤਾਂ ਬਾਈ ਪਰਖ ਆ ਹੀ ਜਾਣੀ ਆ।
ਹਾਂਜੀ ਹਾਂਜੀ,
ਵੱਛੀ ਬਹੁਤ ਟੌਪ ਦੀ ਹੈ, ਚੈੱਕ ਕਰੋ, ਪੂਰੀ ਟੌਪ ਦੀ ਪਿਓਰ ਜਰਸੀ ਜਿਹਨੂੰ ਕਹਿੰਦੇ ਹੁੰਦੇ ਆ। ਹਾਈਟ ਜ਼ਰੂਰ ਨਾਰਮਲ ਆ ਜਾਂਦੀ ਹੈ ਤੇ ਪਰ ਹਵਾਨੇ ਨੂੰ ਲੈ ਕੇ ਤੁਰਨ 'ਚ ਮੁਸ਼ਕਲ ਆ। ਹਜੇ ਤਾਂ ਆਪਾਂ ਮਾਰਨਿੰਗ ਟਾਈਮ ਹੀ ਵੀਡੀਓ ਬਣਾ ਰਹੇ ਆ, ਜੇ ਬਈ ਸ਼ਾਮ ਨੂੰ ਬਣਾਉਂਦੇ ਤਾਂ ਇਹਨਾਂ ਫਸਿਆ ਪਿਆ ਹੋਣਾ ਸੀ ਹੁਣ।
ਹਾਂ ਫਸਿਆ ਹੋਣਾ ਪੂਰਾ ਐਨ।
ਠੀਕ ਆ ਜੀ, ਵੱਡਾ ਹਵਾਨਾ, ਥਣ ਚੰਗਾ ਜੀ, ਦੁੱਧ ਚੰਗਾ ਪਾਜੂਗੀ। ਮੁੱਲ ਬਈ ਇਹਦਾ?
ਇਹ ਮੁੱਲ ਆਪਾਂ ਇਹ ਵੀ 46,000 ਦੀ ਦੇ ਦਾਂਗੇ ਵੱਛੀ।
ਠੀਕ ਆ ਜੀ, ਇਹ ਵੀ ਬਾਈ ਦੱਸਦਾ 46,000 ਦੀ ਆਪਾਂ ਵੱਛੀ ਦੇ ਦਾਂਗੇ। ਜਿਹਨੂੰ ਇਹ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਲਿਓ ਜੀ। ਜੇ ਕੋਈ ਜੋੜਾ ਜੋੜਾ ਲੈ ਲੇ ਬਾਈ?
ਇੱਕ ਕੋਈ ਨਹੀਂ, ਥੋੜਾ ਘਣਾ ਮਾਨ ਤਾਨ ਕਰ ਦਾਂਗੇ, ਪਰ ਆਪਣੇ ਮੁੱਲ ਤੁਹਾਨੂੰ ਪਤਾ ਹੀ ਹੈ, ਇੱਕ ਵੀਡੀਓ ਜਾਇਜ਼ ਹੀ ਹੁੰਦੇ ਆ।
ਠੀਕ ਆ ਜੀ। ਅੱਗੇ ਬਾਈ 6 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੋਕੜ ਆਈ ਆਪਣੇ ਕੋਲੇ ਆਈ ਆ ਪਰਸੋਂ, ਪਰਸੋਂ ਆਈ ਦਾ ਬੱਚਾ ਮਰ ਗਿਆ ਘਰੇ ਆਪਣੇ ਆ ਕੇ, ਵੀਡੀਓ ਬਣਾਈ ਆਪਣੇ ਕੋਲੇ।
ਠੀਕ ਠੀਕ ਆ ਜੀ। ਠੀਕ ਆ ਬਾਈ। ਠੀਕ ਆ ਬਾਈ।
ਤੇ ਇਹਦਾ ਪਹਿਲਾਂ ਬਾਹਲੀ ਮਰੀ ਸੀਗੀ, ਉਦੋਂ 5 ਕਿਲੋ ਦੁੱਧ ਸੀਗਾ, ਹੁਣ 6-7 ਕਿਲੋ ਕਰ ਗਈ ਹੈ।
ਠੀਕ ਆ ਜੀ। ਠੀਕ ਆ ਬਾਈ।
ਮੰਨ ਕੇ ਚਲੋ 10 ਕਿਲੋ ਕਰ ਜੂ ਦੁੱਧ, ਇਹ ਤੋਂ ਵੱਧ ਨਹੀਂ ਆਪਾਂ ਕਹਿੰਦੇ।
ਠੀਕ ਆ ਜੀ।
ਭਲਾ 1.5 ਮਹੀਨੇ ਦੀ ਸੂਈ ਸੀ, ਬੱਚਾ ਉੱਡਾ ਹੀ ਸੀਗਾ।
ਠੀਕ ਆ ਬਾਈ।
ਵੀ ਐਵੇਂ ਉਹ ਬੱਚਾ ਹੀ ਤਾਂ ਲਿਆਂਦਾ ਸੀਗਾ, ਮੈਂ ਕਿਹਾ ਚੱਲ ਵੀ ਫਿਰ ਤੁਸੀਂ ਕਹਿੰਦੇ ਸੀ ਵੀ ਅਸੀਂ ਚਾਰ ਪਾਉਂਦੇ ਆ, ਤਾਂ ਹੀ ਫਿਰ ਆਇਆ ਨਹੀਂ ਗਿਆ ਕਿ ਨਹੀਂ।
ਸਹੀ ਗੱਲ ਹੈ ਜੀ, ਆਇਆ ਨਹੀਂ ਗਿਆ।
ਤਾਂ
2 ਦਿਨ ਪਹਿਲਾਂ ਬਾਈ ਨੇ ਫੋਨ ਲਾਇਆ ਸੀਗਾ, ਮੈਂ ਥੋੜਾ ਜਿਹਾ ਬਿਜੀ ਸੀਗਾ ਕਿਉਂਕਿ ਅਚਾਰ ਵਗੈਰਾ ਪਾਈ ਜਾਂਦੇ ਸੀਗੇ ਜੀ, ਤੇ ਬੱਚਾ ਐਕਸਪਾਇਰੀ ਹੋ ਗਿਆ ਤੇ ਨਹੀਂ ਵੀਡੀਓ 'ਚ ਬੱਚਾ ਆ ਹੀ ਜਾਣਾ ਸੀਗਾ ਜੀ। ਚਲੋ ਜਿਹੜਾ ਨੈਟ ਦੁੱਧ ਤਿਆਰ ਆ ਉਹ 7 ਕਿਲੋ ਮੰਨ ਕੇ ਆ ਜਾਓ, 6 ਤੋਂ 7 ਕਿਲੋ।
6 ਤੇ 7 ਦੇ ਵਿੱਚ ਵਿੱਚ ਵੱਧ ਜਾਣਾ ਦੁੱਧ ਨੇ, ਇਹਦਾ ਚਿੱਟੇ ਚਿੱਟੜੀ ਬਾਹਲੇ ਲੱਗੇ ਪਏ ਸੀਗੇ।
ਠੀਕ ਆ ਜੀ। ਠੀਕ ਆ, ਮੁੱਲ ਬਾਈ ਇਹਦਾ
ਮੁੱਲ 25,000 ਦੀ ਦੇ ਦਾਂਗੇ, ਪਰ ਥੋੜਾ ਘਣਾ ਹੀ ਮਾਨ ਤਾਨ ਕਰ ਦਾਂਗੇ, ਕੋਈ ਨਹੀਂ।
ਹੋ ਜੂ ਲੈਸ ਜੀ? ਠੀਕ ਆ, ਮੁੱਲ ਲਓ ਜੀ 24.5 ਦੀ ਬਾਈ ਕਹਿੰਦਾ ਇਹ ਦੇ ਦਾਂਗੇ।
24.5 ਦੀ ਦੇ ਦਾਂਗੇ ਯਾਰ ਐਂਡ, ਕਿਉਂਕਿ 20-20 ਹਜ਼ਾਰ ਦੀਆਂ ਤਾਂ ਬੰਡਰ ਵੱਛੀਆਂ ਹੀ ਅਗਲਾ ਲਈ ਮੰਗੀ ਜਾਂਦਾ ਵਾ, ਤੇ ਇਹ ਤਾਂ ਫੇਰ ਸਾਨੂੰ 8-7 ਕਿਲੋ ਦੁੱਧ ਨੇ 10 ਕਿਲੋ ਕਰੇ ਹੁਣ।
ਸਹੀ ਗੱਲ ਹੈ ਜੀ। ਠੀਕ ਆ ਜੀ। ਜਿਹਨੂੰ ਇਹ ਪਸੰਦ ਆਉਂਦੀ ਆ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਧੰਨਵਾਦ।